ਅੱਜ ਆਖਾਂ ਵਾਰੇ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ ਅੱਜ ਮੋੜ ਕਿਤਾਬੇ ਇਸ਼ਕ ਦਾ ਕੋਈ ਅਗਲਾ ਪੰਨਾ ਬੋਲ ਜੋ ਚੁੰਨੀ ਡਿੱਗਣ ਨਾਸੀ ਦਿੰਦੀਆਂ ਉਹ ਗਈਆਂ ਕਿਉਂ ਇੰਨਾ ਡੋਲ ਉਹ ਕਿਹੜੀ ਮੰਡੀ ਵਿਕੀਆਂ ਤੇ ਵਿਕੀਆਂ ਕਿਹੜੇ ਮੋਲ ਆਗੋਂ ਨਿਕਲੇ ਬਹਿਰੂਪੀਏ ਕਰ ਗਏ ਵੜੇ ਕਲੋਲ ਨਾ ਸਲਾਂ ਤੇ ਫਸਲਾਂ ਰੁਲੀਆਂ ਨਾ ਬਚਿਆ ਕੁਛ ਹੁਣ ਕੋਲ ਅੱਜ ਆਕਾਂ ਵਾਰਿਸ਼ਾ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ ਅੱਜ ਮੁੜ ਕਿਤਾਬੇ ਇਸ਼ਕ ਦਾ ਕੋਈ ਅਗਲਾ ਪੰਨਾ ਕੋਲ 2015 ਤੋਂ ਬਾਅਦ ਐਜ਼ ਐਕਟਰ ਕੰਮ ਨਹੀਂ ਕੀਤਾ ਮੈਂ ਐਜ਼ ਐ ਡਾਇਰੈਕਟਰ ਐਜ਼ ਐ ਰਾਈਟਰ ਸਟਰਗਲ ਸ਼ੁਰੂ ਕੀਤਾ ਜਿਹੜਾ ਪਹਿਲਾ ਇੱਕ ਟੀਵੀ ਸ਼ੋਅ ਆਇਆ ਸੀ ਕਾਲੀ ਇੱਕ ਅਗਲੀ ਪ੍ਰੀਖਿਆ ਉਹਨੇ ਮੈਨੂੰ ਫਿਲਮ ਇੰਡਸਟਰੀ ਵਿੱਚ ਸਟੈਬਲਿਸ਼ ਕਰਤਾ ਸੀ ਅਸ਼ੋਸ਼ ਰਾਣਾ ਜੀ ਨਾਲੇ ਟੀਵੀ ਸ਼ੋਅ ਕੀਤਾ ਸੀ ਮੈਂ ਤੇ ਉਹਨੇ ਮੈਨੂੰ ਫਿਲਮ ਇੰਡਸਟਰੀ ਵਿੱਚ ਸਟੈਬਲਿਸ਼ ਕੀਤਾ ਜਿਹੜਾ ਤਾਰਕ ਮਹਤਾ ਦਾ ਉਲਟਾ ਚਸ਼ਮਾ ਜਮੈਂ ਕੰਮ ਕੀਤਾ ਇਹਨੇ ਮੈਨੂੰ ਪੂਰੀ ਦੁਨੀਆ ਵਿੱਚ ਸਟੈਬਲਿਸ਼ ਕਰ ਦਿੱਤਾ ਤੇ ਅੱਜ ਸਾਡੇ ਕੋਲ ਮਤਲਬ ਨਵਾਂ ਯੁੱਗ ਆਇਆ ਐਂਟਰਟੇਨਮੈਂਟ ਦਾ ਨਵੇਂ ਸਬਜੈਕਟ ਆਏ ਨੇ ਨਵੇਂ ਪਲੇਟਫਾਰਮ ਆਏ ਨੇ ਆਪਣੇ ਆਪ ਤੁਸੀਂ ਕਿਤੇ ਵੀ ਬੈਟ ਕੇ ਸਟੈਬਲਿਸ਼ ਕਰ ਸਕਦੇ ਹੋ ਮੇਰਾ ਨਾਮ ਲਾਰਡ ਅਸਮਾਨ ਹੈ ਜੀ ਤੇ ਮੈਂ ਸੁਲਤਾਨਪੁਰ ਲੋਧੀ ਦੇ ਪਿੰਡ ਲੋਧੀਵਾਲ ਦਾ ਰਹਿਣ ਵਾਲਾ ਜੀ ਹਾਂ ਜੀ ਜੀ ਸਾਹਿਬ ਸਭ ਤੋਂ ਪਹਿਲੇ ਦੇ ਦੱਸੋ ਕਿ ਇਸਲਾਮ ਮੰਦੇ ਵਿੱਚ ਆਇਆ ਕਿ ਤੁਸੀਂ ਆਸ ਕਰਕੇ ਜਿਹੜੀ ਹੈ ਫਿਲਮ ਇੰਡਸਟਰੀ ਦੇ ਨਾਲ ਚਾਹੇ ਤੁਸੀਂ ਛੋਟੇ ਪਰਦੇ ਤੋਂ ਸ਼ੁਰੂ ਕੀਤਾ ਕੰਮ ਸਰਮਾਂ ਦੇ ਵਿੱਚ ਆ ਹਾਂਜੀ ਦੇਖੋ ਜੀ ਬਹੁਤ ਸਾਲ ਪਹਿਲਾਂ ਮਤਲਬ 85 85 ਦੇ ਟਾਈਮ ਗਾਣੇ ਦੇ ਆ ਮੁੰਡੇ ਕੁਝ ਆਏ ਇਕੱਠੇ ਕਰਕੇ ਗਾਣੇ ਕੱਢਦੇ ਹੁੰਦੇ ਸੀ ਕੈਸਟਾਂ ਚੱਲਦੀਆਂ ਸੀ ਉਦੋਂ ਉਦੋਂ ਮੈਂ ਗਾਣੇ ਲਿਖ ਕੇ ਦਿੰਦਾ ਹੁੰਦਾ ਸੀ ਜੀ ਉਸ ਤੋਂ ਬਾਅਦ ਵੀ ਹਰ ਬੰਦੇ ਨੂੰ ਹੁੰਦਾ ਜਿਵੇਂ ਪਾਣੀ ਨੂੰ ਹੁੰਦਾ ਪਾਣੀ ਦੀ ਤਸਵੀਰ ਅੱਗੇ ਵਧਣਾ ਹਰ ਬੰਦੇ ਨੂੰ ਹੁੰਦਾ ਕੁਝ ਕੀਤਾ ਜਾਵੇ ਵਧੀਆ ਤੇ ਮੈਂ ਬੰਬੇ ਚਲਾ ਗਿਆ ਬੰਬੇ ਹਣ ਪਿੰਡ ਦੇ ਬੰਦੇ ਨੂੰ ਕਿੰਨੇ ਸਾਲ ਤੇ ਸਮਝ ਹੀ ਨਹੀਂ ਆਵੀ ਹਿਸਾਬ ਦਾ ਵੀ ਕੀ ਆ ਤੇ ਉੱਤੇ ਵੀ ਪੈਸੇ ਵੀ ਚਾਹੀਦੇ ਸੀ ਖਰਚਾ ਪਾਣੀ ਫਿਰ ਮੈਂ ਟਰੱਕ ਚ ਲਾਉਣ ਲੱਗ ਪਿਆ ਉੱਤੇ ਕਾਫੀ ਟਾਈਮ ਟਰੱਕ ਚ ਲਾਇਆ ਹੋਟਲ ਚ ਕੰਮ ਕੀਤਾ ਵੇਟਰ ਦਾ ਵਾਵਾ ਕੰਮ ਕੀਤੇ ਫਿਰ ਹੌਲੀ ਹੌਲੀ ਨਾ ਜਦੋਂ ਮੈਂ ਟਰੱਕ ਚ ਚਲਾਉਂਦਾ ਸੀ ਤਾਂ ਸਿਨੀ ਵਿਸਟਾ ਕੰਪਨੀ ਵਾਲਿਆਂ ਇੱਕ ਦੋ ਬੰਦਿਆਂ ਨਾਲ ਮੇਰੀ ਜਾਣ ਪਛਾਣ ਹੋ ਗਈ ਤੇ ਮੈਂ ਸਦਾ ਹੀ ਪਿਛੇ ਪੈ ਗਿਆ ਯਾਰ ਕੰਮ ਦੋ ਕੰਮ ਦੋ ਕੰਮ ਦੋ ਉਹ ਫਿਰ ਦੇਖਿਆ ਉਹਨਾਂ ਸਾਰੇ ਪੰਜਾਬੀ ਹੀ ਸਨੀਵੇਸਟਾ ਦੀ ਟੀਮ ਦਾ ਦੇਖਿਆ ਯਾਰ ਸਦਾ ਪੰਜਾਬੀ ਬੰਦਾ ਇਹ ਦੋਗ ਕੋਈ ਨਹੀਂ ਕੰਮ ਦਉ ਉਹਨਾਂ ਵੇ ਮੈਨੂੰ ਇੱਕ ਰੋਲ ਦੇਤਾ ਲੋ ਹੋ ਗਈ ਪੂਜਾ ਇਸ ਘਰ ਕੀ ਸੀਰੀਅਲ ਵਿੱਚ ਸਬ ਡੀਵੀ ਤੇ ਆਉਂਦਾ ਹੁੰਦਾ ਸੀ ਕਮੇਡੀ ਸੀਰੀਅਲ ਤੇ ਉਸ ਤੋਂ ਬਾਅਦ ਫਿਰ ਕੰਮ ਮਿਲਦਾ ਗਿਆ ਮਿਲਦਾ ਗਿਆ ਮਿਲਦਾ ਗਿਆ ਟੀਵੀ ਸ਼ੋਅ ਤਾਂ ਕਿ ਮਿਲਿਆ ਕੰਮ ਫਿਲਮਾਂ ਵਿੱਚ ਤਾਂ ਨਹੀਂ ਮਿਲਿਆ ਜਿਆਦਾ ਤੇ ਕਿਉਂਕਿ ਰਾਈਟਰ ਦਾ ਮੈਂ ਪਹਿਲਾਂ ਹੀ ਹੁੰਦਾ ਸੀ ਤੇ ਸਪੋਰਟਿੰਗ ਰਾਈਟਰ ਦੇ ਤੌਰ ਤੇ ਮੈਂ ਬਹੁਤ ਕੰਮ ਕੀਤਾ ਆ ਉਹ ਧੋੜੀਆਂ ਜਾਂ ਗੱਲਾਂ ਗੁਪਤ ਰੱਖਣੀਆਂ ਹੁੰਦੀਆਂ ਜਿੰਨਾ ਥੱਲੇ ਕੰਮ ਕੀਤਾ ਹੈ ਨਾ ਪੈਸੇ ਲੈ ਕੇ ਉਹ ਕੁਝ ਡੀਲਸ ਹੁੰਦੀਆਂ ਹਨਾ ਤੇ ਫਿਰ ਖੁਦ ਦਾ ਕੁਝ ਕਰਨਾ ਚਾਹੀਏ ਕਿ ਖੁਦ ਦਾ ਕੁਝ ਕੀਤਾ ਜਾਵੇ ਤੇ ਪਹਿਲਾਂ ਮੈਂ ਸੀਰੀਅਲ ਕੀਤਾ ਸੀ ਜੀ ਲੋਹਗੀ ਪੂਜਾ ਇਸ ਘਰ ਕੀ ਫਿਰ ਆਇਆ ਸੰਤਾਨ ਫਿਰ ਆ ਕਾਲੀ ਇੱਕ ਅਗਨੀ ਪ੍ਰੀਖਿਆ ਸਟਾਰ ਪਲਸ ਤੇ ਫਿਰ ਪਾਪੜਪੋਲ ਤੇ ਹੋਰ ਕੈਮਿਓਜ਼ ਕ੍ਰਾਈਮ ਪਟ્રોલ ਸਾਵਧਾਨ ਇੰਡੀਆ ਤੇ ਪਤਾ ਨਹੀਂ ਕਿੰਨਾ ਕੀਤਾ ਤੇ ਤਾਰਕ ਮੈਂ ਦਾ ਲਾਸਟ ਸ਼ੋ ਸੀ ਮੈਂ ਇਸ ਕੰਪਨੀ ਜੇ ਐਜ਼ ਅ ਰਾਈਟਰ ਵੀ ਕੰਮ ਕਰਦਾ ਸੀ ਤੇ ਇਹ ਲਾਸਟ ਸ਼ੋ ਸੀ ਉਸ ਤੋਂ ਬਾਅਦ ਮੈਂ ਸੋਚਿਆ ਕਿ ਮੈਂ ਹੁਣ ਆਪਣਾ ਕੁਝ ਕਰਨਾ ਹੈ ਕਿਤੇ ਨਾ ਕਿ ਜਿੰਦਗੀ ਦੇ ਵਿੱਚ ਇੱਕ ਖਸਮਾ ਜਿਹੜਾ ਹੈਗਾ ਹਾਂ ਜਿਹੜੀ ਉਹ ਬੜੇ ਜਿਹੜੇ ਫਨੀ ਜਿਹੇ ਰੋਲ ਸੀ ਤੁਹਾਡੇ ਕਰਕੇ ਹਾਂਜੀ ਇਹ ਜਿਹੜਾ ਤੁਹਾਡਾ ਬੜਾ ਮਸ਼ਹੂਰ ਸੀ ਹਾਂਜੀ ਹਾਂਜੀ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਉਸ ਸੀਰੀਅਲ ਦੇ ਵਿੱਚ ਕੀ ਸੀ ਜਿਹੜਾ ਨਾਮ ਸੀ ਇਹ ਕਿਹចੀ ਸੀ ਰੋਲ ਇਹ ਜਿਹੜਾ ਐਕਚੁਅਲੀ ਜਿਹੜਾ ਪਹਿਲਾ ਇੱਕ ਟੀਵੀ ਸ਼ੋਅ ਆਇਆ ਸੀ ਕਾਲੀ ਇੱਕ ਅਗਨੀ ਪ੍ਰੀਖਿਆ ਉਹਨੇ ਮੈਨੂੰ ਫਿਲਮ ਇੰਡਸਟਰੀ ਵਿੱਚ ਸਟੈਬਲਿਸ਼ ਕਰਤਾ ਸੀ ਅਸ਼ੋਕ ਰਾਣਾ ਜੀ ਨਾਲੇ ਟੀਵੀ ਸ਼ੋਅ ਕੀਤਾ ਸੀ ਮੈਂ ਤੇ ਉਹਨੇ ਮੈਨੂੰ ਫਿਲਮ ਇੰਡਸਟਰੀ ਵਿੱਚ ਸਟੈਬਲਿਸ਼ ਕੀਤਾ ਜਿਹੜਾ ਤਾਰਕ ਮਹਿਤਾ ਦਾ ਉਲਟਾ ਚਸ਼ਮਾ ਚ ਮੈਂ ਕੰਮ ਕੀਤਾ ਇਹਨੇ ਮੈਨੂੰ ਪੂਰੀ ਦੁਨੀਆ ਚ ਸਟੈਬਲਿਸ਼ ਕੀਤਾ ਹਾਂਜੀ ਤੇ ਮੈਂ ਕਿਉਂਕਿ ਐਜ਼ ਅ ਰਾਈਟਰ ਐਜ਼ ਅ ਡਾਇਰੈਕਟਰ ਭਜ ਦੌੜ ਕਰ ਰਿਹਾ ਸੀ ਤੇ ਕੁਝ ਕੰਟਰੈਕਟ ਜਿਹੜੇ ਸਾਡੇ ਤਾਰਕਮਰਾਂ ਦੇ ਪ੍ਰੋਡਿਊਸਰਸ ਨੇ ਉਹ ਇਹੋ ਜਿਹਾ ਕਰਦੇ ਨੇ ਕਿ ਬੰਦਾ ਬਾਹਰ ਕੰਮ ਬਿਲਕੁਲ ਨਹੀਂ ਕਰੇਗਾ ਪਰ ਆਪਣੀ ਹੁਣ ਜਿਹੜੇ ਬੰਦੇ ਨੇ ਕੁਝ ਮਤਲਬ ਸੋਚ ਕੇ ਰੱਖਿਆ ਉਹ ਵੀ ਉਹਦੇ ਵਾਸਤੇ ਭੱਜਦਾ ਦੌੜਦਾ ਆਇਆ ਹੈ ਨਾ ਭਾਵੇਂ ਮੱਝ ਕਿੰਨੀ ਵੀ ਰੱਜੀ ਹੋਵੇ ਜਦੋਂ ਉਹ ਰਾਹ ਥਾਣੀ ਚੱਲਦੀ ਆ ਤੇ ਉਹ ਇਧਰ ਉਧਰ ਮੂੰਹ ਮਾਰਦੀ ਆ ਤੇ ਉਹ ਮੇਰੀ ਵੀ ਉਹ ਆਤ ਕਦੀ ਕਿਤੇ ਸਟੋਰੀਸ ਸੁਣਾ ਕਦੀ ਕਿਤੇ ਸਕ੍ਰਿਪਟ ਸੁਣਾ ਉਹ ਗੱਲਾਂ ਵੀ ਉੱਥੇ ਪਹੁੰਚਦੀਆਂ ਸੀ ਉਹ ਗੱਲਾਂ ਪਹੁੰਚਦੀਆਂ ਸੀ ਉੱਥੇ ਉਹ ਫਿਰ ਮਤਲਬ ਉੱਥੋਂ ਫਿਰ ਮੇਰੀ ਛੁੱਟੀ ਹੋ ਗਈ। ਉਹ ਵੀ ਥੋੜਾ ਜਿਹਾ ਡਿਸਪਿਊਟ ਕਰਨ ਲੱਗੇ ਵੀ ਉਹਨਾਂ ਡਾਇਲੌਗ ਘਟਾ ਤੇ ਕਈ ਤਰ੍ਹਾਂ ਕਰਕੇ ਤੇ ਫਿਰ ਇੱਕ ਦਿਨ ਫਿਰ ਮੈਂ ਦੁਖੀ ਹੋ ਗਿਆ ਫਿਰ ਤੂੰ ਤੂੰ ਮੈਂ ਮੈਂ ਤੱਕ ਕੰਮ ਹੋ ਗਿਆ ਕਿ ਮੈਂ ਫਿਰ ਉਹਨੂੰ ਕਹਿਤਾ ਪ੍ਰੋਡਿਊਸਰ ਨੂੰ ਕਿ ਮੈਂ ਨਹੀਂ ਕਰਨਾ ਉਹ ਕਹਿੰਦਾ ਓਕੇ ਚਲੋ ਜੀ ਉਸ ਦਿਨ ਤੋਂ ਅਲੱਗ-ਅਲੱਗ ਹੋ ਗਏ। ਕੁਝ ਲੋਕਾਂ 'ਚ ਫਨ ਹੁੰਦਾ ਤੇ ਉਹ ਚਲੇ ਜਾਂਦੇ, ਕੁਝ ਲੋਕ ਦੇਖ ਕੇ ਚਲੇ ਜਾਂਦੇ ਆ। ਭੀੜ ਬੰਬੇ 'ਚ ਬਹੁਤ ਜ਼ਿਆਦੀ ਆ। ਸ਼ੋਸ਼ਣ ਬਹੁਤ ਹੁੰਦਾ ਆ। ਹਾਂਜੀ। ਮੁੰਡਿਆਂ ਦਾ ਪੈਸੇ ਤੌਰ ਤੇ ਸ਼ੋਸ਼ਣ ਹੁੰਦਾ ਆ ਕੁੜੀਆਂ ਦਾ ਜਿਹੜਾ ਵਾ ਉਹ ਜਸਮਾਨੀ ਤੌਰ ਤੇ ਹੁੰਦਾ ਇਹ ਕੋਈ ਗੱਲ ਛੁਪੀ ਨਹੀਂ ਹੋਈ ਹਾਂਜੀ ਪਰ ਇਸ ਟਾਈਮ ਜੋ ਮੌਜੂਦਾ ਹਾਲਾਤ ਨੇ ਇਹਦੇ ਵਿੱਚ ਜੇ ਤੁਸੀਂ ਕਹੋਗੇ ਮੈਂ ਬੰਬੇ ਜਾ ਕੇ ਸਟਰਗਲ ਕਰਾਂ ਬੰਬੇ ਜਾ ਕੇ ਤੇ ਉਹ ਗਲਤ ਜਿਹਾ ਕੁਝ ਆ ਤੁਸੀਂ ਵੇਖਿਆ ਹੋਣਾ ਬਹੁਤ ਸਾਰੇ ਕਲਾਕਾਰ ਬਰੌਂ ਕੁੜੀ ਜਾਂ ਕੁਝ ਹੋਰ ਨੇ ਆਪਣੇ ਪਿੰਡ ਬੈਠ ਕੇ ਸਟਾਰ ਬਣੇ ਹੋਏ ਨੇ ਹੈਨਾ ਤੇ ਅੱਜ ਸਾਡੇ ਕੋ ਮਤਲਬ ਨਵਾਂ ਯੁੱਗ ਆਇਆ ਐਂਟਰਟੇਨਮੈਂਟ ਦਾ ਨਵੇਂ ਸਬਜੈਕਟ ਆਏ ਨੇ ਨਵੇਂ ਪਲੇਟਫਾਰਮ ਆਏ ਨੇ ਆਪਣੇ ਆਪ ਨੂੰ ਤੁਸੀਂ ਕਿਤੇ ਵੀ ਬੈਠ ਕੇ ਸਟੈਬਲਿਸ਼ ਕਰ ਸਕਦੇ ਹੋ ਠੀਕ ਮੈਸੇਜ ਦੇਣਾ ਚਾਹੁੰਦੇ ਹਾਂ ਆਪਣੇ ਸਿੰਦਰੂ ਇੰਟਰਵਿਊ ਦੇ ਦੌਰਾਨ ਮੈਂ ਆਪਣੇ ਵਾਸਤੇ ਇਹੋ ਕਹਿਣਾ ਚਾਹਾਂਗਾ ਕਿ ਭਾਈ ਪਲੇਟਫਾਰਮ ਬਦਲ ਚੁੱਕੇ ਨੇ ਐਂਟਰਟੇਨਮੈਂਟ ਇੰਡਸਟਰੀ ਬਦਲ ਚੁੱਕੀ ਹੈ ਨਵੇਂ ਲੋਕਾਂ ਨੂੰ ਮੌਕੇ ਦਿਵੋ ਨਵੀਆਂ ਸਕ੍ਰਿਪਟਾਂ ਸੁਣੋ ਤੇ ਜਿਹੜੇ ਮੇਰੇ ਪੰਜਾਬ ਦੇ ਵੀਰ ਭਰਾ ਨੇ ਜਨਤਾ ਨੇ ਉਹਨਾਂ ਨੂੰ ਮੈਂ ਇੱਕ ਖਾਸ ਤਰ੍ਹਾਂ ਦਾ ਸੰਦੇਸ਼ ਦੇਣਾ ਚਾਹੁੰਦਾ ਹੈ। ਇਹ ਨਵਾਂ ਗਾਣਾ ਆਇਆ ਹੈ। ਇਹ ਉਹ ਦੇਖੋ ਉਹ ਕਿਸੇ ਟਾਈਮ ਅਸੀਂ ਜਦੋਂ ਮੈਂ ਟਰੱਕ ਚਲਾਉਂਦਾ ਹੁੰਦਾ ਸੀ ਅਸੀਂ ਸੁਣਦੇ ਹੁੰਦੇ ਸੀ ਰੀਲਾਂ ਬਾਅਦ ਜੋ ਵਿਚਾਰੇ ਇੱਕਦਮ ਬੇਨਾਮ ਹੋ ਗਏ। ਫੇਰ ਉਹਨਾਂ ਕੋਈ ਪਿਛਲੇ ਜਨਮ ਚ ਮੋਤੀਪੁਰਨ ਕੀਤੇ ਹੋਣੇ ਜਾਂ ਫੇਰ ਦੁਬਾਰਾ ਮਾਰਕੀਟ 'ਚ ਆ ਗਏ। ਇਹ ਕਿੱਦਾਂ ਦਾ ਗਾਣਾ ਬਣਾਇਆ। ਇਹ ਤਾਂ ਇੱਕ ਇੰਦਰੀ ਦੀ ਗੱਲ ਹੈ। ਅਹ ਨਹੀਂ ਜੀ ਮੈਂ ਹਾਂਜੀ ਹਾਂਜੀ ਰੀਲ ਮੈਂ ਇੱਕ ਅੱਜ ਸਵੇਰੇ ਹੀ ਮੇਰੇ ਫਰੈਂਡ ਬਖਸਰ ਜੀ ਤੇ ਇੱਕ ਹੋਰ ਸੱਜਣ ਭੱਟੀ ਸਾਹਿਬ ਮੇਰੇ ਪਾਰਕ ਵਿੱਚ ਤੇ ਮੈਂ ਉੱਥੇ ਕੁਝ ਲੈਣਾ ਸੋਚਿਆ ਤੇ ਉਹਦੀ ਰੀਲ ਪਾਈ ਦਿਓ ਵਾਵਾ ਫੇਸਬੁੱਕ ਤੇ ਚੱਲ ਰਹੀ ਆ ਪੰਜਾਬ ਦੇ ਬਾਰੇ ਅਸੀਂ ਕਿਉਂਕਿ ਤੁਸੀਂ ਪੰਜਾਬ ਦੇ ਬਾਰੇ ਸਵਾਲ ਪੁੱਛਿਆ ਸੀ ਹਾਂ ਪਹਿਲਾਂ ਮੈਂ ਤੁਹਾਡੇ ਸਵਾਲ ਦਾ ਜਵਾਬ ਦਿਆਂ ਉਸ ਤੋਂ ਬਾਅਦ ਮੈਂ ਉਹ ਰੀਲ ਤੁਹਾਨੂੰ ਸੁਣਾਉਣਾ ਜੀ ਜੋ ਉਹਦੇ ਬੋਲ ਨੇ ਪੰਜਾਬ ਦੇ ਮੈਂ ਨੌਜਵਾਨੀ ਨੂੰ ਇਹੋ ਹੀ ਕਹਿਣਾ ਚਾਹਾਂਗਾ ਕਿ ਵਿਦੇਸ਼ਾਂ ਜਾ ਕੇ ਤੁਸੀਂ ਦਿਹਾੜੀਆਂ ਕਰਨ ਦੀ ਜਿਹੜੀ ਆਦਤ ਪਾ ਲਈ ਹੈ ਨਾ ਇਹ ਪੰਜਾਬ ਵਾਸਤੇ ਬੜੀ ਗਲਤ ਹੈ ਤੁਸੀਂ ਵਿਦੇਸ਼ਾਂ ਜਾ ਕੇ ਦਿਹਾੜੀਆਂ ਕਰਦੇ ਹੋ ਤੇ ਤੁਸੀਂ ਪੰਜਾਬ 'ਚ ਆਪਣੇ ਪ੍ਰੋਜੈਕਟ ਆਪਣੀਆਂ ਇੰਡਸਟਰੀਆਂ ਆਪਣੀ ਖੇਤੀ ਨੂੰ ਡਿਵੈਲਪ ਕਿਉਂ ਨਹੀਂ ਕਰਦੇ ਹੈ ਨਾ ਜੇ ਪੰਜਾਬ 'ਚ ਨਸ਼ਾ ਖੁੱਲਾ ਵੇਚਦਾ ਵਾ ਤੇ ਉਹਦੇ ਵਾਸਤੇ ਪਿੰਡ ਦਾ ਥਾਣੇਦਾਰੀ ਕਰੇ ਜਨਤਾ ਪਿੰਡ ਦਾ ਸਰਪੰਚ ਬਾਕੀ ਲੋਕ ਵੀ ਤਾਂ ਉਹਦਾ ਵਿਰੋਧ ਕਰ ਸਕਦੇ ਆ ਨਾ ਸਿਰਫ ਭਗਵੰਤ ਮਾਨ ਜਾਂ ਬਾਦਲ ਜਾਂ ਮਜੀਠੀਆ ਜਾਂ ਜਿਹੜਾ ਹੈਗਾ ਆ ਆਪਣੇ ਕੈਪਟਨ ਸਾਹਿਬ ਉਹੀ ਕਹਿਣਗੇ ਬੰਦ ਹੋਊ ਤਾਂ ਨਹੀਂ ਜਨਤਾ ਨੇ ਵੀ ਬੰਦ ਕਰਾਉਣੀਆਂ ਚੀਜ਼ਾਂ ਜਨਤਾ ਦਾ ਵੀ ਕੁਝ ਰੋਲ ਹੈ ਨਾ ਉਹਦੇ ਵਿੱਚ ਹੁਣ ਜੇ ਬੱਸ ਵਿੱਚ 52 ਸਵਾਰੀਆਂ ਦਾ ਕਾਨੂੰਨ ਆ ਸਰਕਾਰ ਨੇ ਲਾਗੂ ਕੀਤਾ ਆ ਤੇ ਹੁਣ ਭਗਵੰਤ ਮਾਨ ਜੀ ਨੇ ਆਪ ਆ ਕੇ ਦੇਖਣਾ ਨਹੀਂ ਵੀ ਕਿਹੜੀ ਬੱਸ ਵਿੱਚ ਕਿੰਨੀਆਂ ਸਵਾਰੀਆਂ ਚੜੀਆਂ ਜਨਤਾ ਦਾ ਵੀ ਕੁਝ ਫਰਜ਼ ਬਣਦਾ ਆ ਜਨਤਾ ਨੂੰ ਵੀ ਜਾਗਰੂਕ ਹੋਣਾ ਜ਼ਰੂਰੀ ਯੂਰਪ ਦੇ ਲੋਕਾਂ ਵਾਂਗ ਅਮਰੀਕਾ ਦੇ ਲੋਕਾਂ ਵਾਂਗ ਹੈ ਨਾ ਇਹ ਮੈਂ ਕਹਿਣਾ ਚਾਹਾਂਗਾ ਇਹ ਬਾਕੀ ਜਿਹੜਾ ਤੁਸੀਂ ਉਹ ਪੁੱਛਿਆ ਕਿ ਤੁਸੀਂ ਜਿਹੜਾ ਰੀਡ ਉਹ ਮੈਂ ਤੁਹਾਨੂੰ ਬੋਲ ਸੁਣਾਉਣਾ ਜੀ ਪੰਜਾਬ ਦੇ ਇੱਕਦਮ ਢੋਕਦੇ ਆ ਜੀ ਉਸੇ ਹਿਸਾਬ ਨਾਲ ਪੰਜਾਬ 'ਚ ਰਹਿਣ ਵਾਲਿਆਂ ਸਾਡੇ ਵੱਡੇ-ਵਡੇਰੇ ਹਜ਼ਾਰਾਂ ਸਾਲਾਂ ਤੋਂ ਪੰਜਾਬ 'ਚ ਰਹਿ ਰਹੇ ਇਸ ਵਾਸਤੇ ਪੰਜਾਬ ਦਾ ਦਰਦ ਹੈ ਨਾ ਕਿਸੇ ਟਾਈਮ ਪੰਜਾਬ ਦਾ ਟੌਰ ਹੁੰਦਾ ਸੀ ਪੂਰੇ ਵਰਲਡ 'ਚ ਅੱਜ ਉਹ ਚੀਜ਼ਾਂ ਨਹੀਂ ਹੈਗੀਆਂ ਉਹ ਸੁਣ ਕੇ ਦਰਦ ਹੁੰਦਾ ਤੇ ਉਸ ਹਿਸਾਬ ਨਾਲ ਕਿਉਂਕਿ ਇੱਕ ਲੇਖਕ ਹਾਂ ਮੈਂ ਲਿਖਦਾ ਹਾਂ ਤੇ ਉਹ ਜੋ ਚੀਜ਼ਾਂ ਮੈਂ ਲਿਖੀਆਂ ਉਹ ਤੁਹਾਨੂੰ ਸੁਣਾਉਣਾ ਜੀ ਅੱਜ ਆਖਾਂ ਵਾਰਿਸ਼ਾ ਨੂੰ ਕਿ ਤੋ ਕਬਰਾਂ ਵਿੱਚੋਂ ਬੋਲ ਅੱਜ ਮੋਲ ਕਿਤਾਬੇ ਇਸ਼ਕ ਦਾ ਕੋਈ ਅਗਲਾ ਪੰਨਾ ਫੋਲ ਜੋ ਚੁੰਨੀ ਡਿੱਗਣ ਨਾਸੀ ਦਿੰਦੀਆਂ ਉਹ ਗਈਆਂ ਕਿਉ ਇੰਨਾ ਡੋਲ ਉਹ ਕਿਹੜੀ ਮੰਡੀ ਵਿਕੀਆਂ ਤੇ ਵਿਕੀਆਂ ਕਿਹੜੇ ਮੋਲ ਆਗੋ ਨਿਕਲੇ ਬਹਿਰੂਪੀਏ ਕਰ ਗਏ ਵੱਡੇ ਕਲੋਲ ਨਸਲਾਂ ਤੇ ਫਸਲਾਂ ਰੁਲੀਆਂ ਨਾ ਬਚਿਆ ਕੁਛ ਹੁਣ ਕੋਲ ਅੱਜ ਆਖਾਂ ਵਾਰੇ ਸ਼ਾ ਨੂੰ ਕਿ ਤੋ ਕਬਰਾਂ ਵਿੱਚੋਂ ਬੋਲ ਅੱਜ ਮੁਰ ਕਿਤਾਬੇ ਇਸ਼ਕ ਦਾ ਕੋਈ ਅਗਲਾ ਪੰਨਾ ਫੋਲ 2015 ਤੋਂ ਬਾਅਦ ਐਜ਼ ਐਕਟਰ ਕੰਮ ਨਹੀਂ ਕੀਤਾ ਮੈਂ ਐਜ਼ ਐ ਡਾਇਰੈਕਟਰ ਐਜ਼ ਐ ਰਾਈਟਰ ਸਟਰਗਲ ਸ਼ੁਰੂ ਕੀਤਾ ਖੁਦ ਇੰਡੀਪੈਂਡੈਂਟ ਐਜ਼ ਐ ਰਾਈਟਰ ਉਹ ਪਹਿਲੋਂ ਮੈਂ ਸਪੋਰਟਿੰਗ ਰਾਈਟਰ ਦੇ ਤੌਰ ਤੇ ਬਹੁਤ ਮਤਲਬ ਆਪਣੀ એનર્ਜੀ ਵੇਸਟ ਕਰ ਚੁੱਕਾ ਸੀ ਤੇ ਕਿਉਂਕਿ ਹੁਣ ਪਿਛਲੇ 50 ਸਾਲ ਤੋਂ ਪੰਜਾਬ ਚੋ ਹੀ ਚੱਲ ਰਿਹਾ ਸੀ ਪਿਆਰ ਹੋ ਗਿਆ ਵਿਲਨ ਆ ਗਿਆ ਬਿਲਕੁਲ ਨਹੀਂ ਮੰਦਾ ਸ਼ਾਦੀ ਹੋ ਗਈ ਗਾਣੇ ਗਾ ਲੈ ਹੈ ਨਾ ਕਿਸ ਹੁਨ ਮੁਕੀ ਹੋ ਗਿਆ ਹੁਣ ਉਹ ਚੀਜ਼ਾਂ ਜਿਹੜੀਆਂ ਉਹ ਖਤਮ ਹੋ ਰਹੀਆਂ ਸੀ ਪਰ ਜਿਹੜੇ ਪੁਰਾਣੇ ਬੰਦੇ ਉਹੋ ਹੀ ਚੀਜ਼ਾਂ ਲੈ ਕੇ ਬੈਠੇ ਅਸੀਂ ਮੈਂ ਬਹੁਤ ਜਗ੍ਹਾ ਸਟੋਰੀਆਂ ਸੁਣਾਈਆਂ ਬੰਦ ਸੁਵੰਨੀਆਂ ਸਟੋਰੀਆਂ ਪੰਜਾਬ ਵਿੱਚ ਮੈਂ ਮਤਲਬ ਐਜ਼ ਅ ਡਾਇਰੈਕਟਰ ਐਜ਼ ਅ ਰਾਈਟਰ ਭੱਜਦਾ ਹੋਰ ਕੀਤੀ ਆਪਣੇ ਪ੍ਰੋਜੈਕਟ ਲਿਖੇ ਹੋਏ ਜਿਵੇਂ ਕਿ ਪੰਜਾਬੀ ਮੁਰਗਾ ਬੈਂਡ ਪੁਰਾਣਾ ਪਿੰਡ ਰੀਲਾਂ ਵਾਲੀ ਨੋ ਟਿਕਟੋਕਰ ਬਿੱਲੋ ਵਰਸਸ ਗੜਾਸੀ ਗੈਂਗ ਦਾ ਗ੍ਰੇਟ ਚਮਾਰ ਦਾ ਗ੍ਰੇਟ ਮਜਬੀ ਇਹੋ ਜਿਹੇ ਬਹੁਤ ਸਾਰੇ ਪ੍ਰੋਜੈਕਟ ਲੈ ਕੇ ਮੈਂ ਪ੍ਰੋਡਿਊਸਰਸ ਦੇ ਪਿੱਛੇ ਕਾਰਪੋਰੇਟ ਹਾਊਸ ਦੇ ਪਿੱਛੇ ਘੁੰਮਦਾ ਰਿਹਾ ਪਰ ਉਹ ਮਤਲਬ ਸੁਣ ਕੇ ਇਹੋ ਕਹਿੰਦੇ ਇਹ ਕੀ ਬਕਵਾਸ ਆ ਇਹ ਕੀ ਬਕਵਾਸ ਆ ਤੇ ਮੈਂ ਉਦਾਸ ਜਾ ਹੋ ਕੇ ਘਰ ਬਹਿ ਜਾਂਦਾ ਫਿਰ ਮੈਂ ਪਿਛਲੇ 4-5 ਸਾਲ ਤੋਂ ਕਹਿੰਗੇ ਕਿਸੇ ਦੇ ਆਪਣੇ ਪ੍ਰੋਜੈਕਟ ਸਮਝ ਆਏ ਨਹੀਂ ਉਹ ਟਾਈਮ ਨਹੀਂ ਆਇਆ ਸੀ ਹਰ ਕੋਈ ਬੰਦਾ ਮੈਨੂੰ ਕਹਿੰਦਾ ਬਈ ਇਹਨਾਂ ਪ੍ਰੋਜੈਕਟਾਂ ਦਾ ਹਾਲੇ ਟਾਈਮ ਨਹੀਂ ਆਇਆ ਇਹ ਲੋਕਾਂ ਦੀ ਸਮਝ ਹਾਲੇ ਨਹੀਂ ਆਉਣਗੇ ਨਾ ਕੋਈ ਕਿਤੇ ਪੈਸਾ ਹੀ ਲਾਏਗਾ ਤਾਂ ਮੈਂ ਘਰ ਬੈਠ ਗਿਆ ਕੁਝ ਟਾਈਮ ਮੈਂ ਦੁਬਈ ਘੁੰਮਣ ਚਲਾ ਗਿਆ ਫਿਰ ਬਾਅਦ ਚ ਕੈਨੇਡਾ ਚਲਾ ਗਿਆ ਫਿਰ ਇੱਥੇ ਇੰਡੀਆ 'ਚ ਘੁੰਮਦੇ ਰਹਾ ਤੇ ਉਹ ਮੈਂ ਫਿਰ ਹੁਣ ਜਿਹੜਾ ਟਾਈਮ ਆਇਆ OTT ਆਇਆ ਸਿਨੇਮਾ ਬਦਲਿਆ ਕਨਸੈਪਟ ਬਦਲੇ ਚੀਜ਼ਾਂ ਬਦਲੀਆਂ ਤੇ ਹੁਣ ਟਾਈਮ ਆਇਆ ਤੇ ਹੁਣ ਮੈਂ ਮਤਲਬ ਉਸ ਵਾਸਤੇ ਕੁਝ ਟਾਈਮ ਤੋਂ ਭੱਜ ਦੌੜ ਕਰ ਰਿਹਾ ਆ ਕਿਉਂਕਿ ਮੈਨੂੰ ਪਤਾ ਕਿ ਸਿਨੇਮਾ ਦਾ ਹੁਣ ਇੱਕ ਹਿਸਾਬ ਨਾਲ ਉਹ ਪੁਰਾਣਾ ਜਿਹੜਾ ਚੱਲਿਆ ਸੀ ਉਹ ਬੰਦ ਹੋ ਗਿਆ ਆ OTT ਪਲੇਟਫਾਰਮ ਆਇਆ ਤੇ ਇਹਨਾਂ ਤੇ ਇਹੋ ਜਿਹਾ ਹੀ ਪ੍ਰੋਜੈਕਟ ਚੱਲਣੇ ਜਿਹੋ ਜਿਹੇ ਮੈਂ ਲਿਖ ਕੇ ਬੈਠਾ ਹਾਂ ਲਗਦਾ ਤੁਹਾਨੂੰ ਵੀ ਕਿ ਜਾਨੀ OTT ਦੀ ਦੀ ਪੜੀ ਬੈ ਕਰ ਲੈ ਕਿ ਕਿਉਂ ਪਲੇਟਫਾਰਮ ਵਾਸਤੇ ਆ ਗਿਆ ਹਾਂਜੀ ਪਰ ਹਜੇ ਵੀ ਕੁਝ ਪੂਰੀ ਵੇਖਣ ਲੋਕ ਨਹੀਂ ਦੇਖੋ ਜੀ ਮੈਂ ਇੱਕ ਨਾ ਤੁਸੀ ਸਵਾਲ ਬੜਾ ਹੀ ਡੂੰਗਾ ਕਰ ਦਿੱਤਾ ਆ ਇਹ ਇਹ ਹੁਣ ਤੁਹਾਨੂੰ ਮੈਂ ਦੱਸਾਂਗਾ ਕਿ ਜਿਵੇਂ ਕਹਿੰਦੇ ਨਾ ਜੁਗ ਬਦਲਦਾ ਤੇ ਦੁਨੀਆ ਬਦਲਦੀ ਲੋਕ ਬਦਲਦੇ ਚੀਜ਼ਾਂ ਬਦਲਦੀਆਂ ਹੈ ਨਾ ਹੁਣ ਅੱਜ ਕੱਲ ਨਾ ਆ ਜਿਹੜਾ OTT ਆਇਆ ਜਾਂ ਸਮਾਜ ਵਿੱਚ ਆ سوشل میڈیا ਜਾਂ ਮੋਬਾਈਲ ਇਹਨੇ ਨਾ ਚੀਜ਼ਾਂ ਇੰਡੀਪੈਂਡੈਂਟ ਕਰ ਦਿੱਤੀਆਂ ਆ ਤੁਸੀਂ ਸੋਚ ਕੇ ਦੇਖੋਗੇ ਕੱਲ ਤੱਕ ਅਗਰ ਕਿਸੇ ਪੰਜਾਬੀ ਦੀ ਕੁੜੀ ਕਿਤੇ ਬੀਪੀ ਬਿਲਮਾ ਦੇਖਦੀ ਕਿ ਪਤਾ ਲੱਗ ਜਾਂਦਾ ਉਹਨਾਂ ਕੁੱਟ-ਕੁੱਟ ਮਾਰ ਦੇਣੀ ਸੀ ਪਰ ਅੱਜ ਹਰ ਕੁੜੀ ਮੋਬਾਈਲ ਲੈ ਕੇ ਬੈਠੀ ਆ ਤੁਸੀਂ ਕੀ ਡੱਕ ਸਕਦੇ ਹੋ ਇਸੇ ਤਰ੍ਹਾਂ ਉਹ ਚੀਜ਼ਾਂ ਬਦਲ ਰਹੀਆਂ ਨੇ ਬਦਲ ਨਹੀਂਆਂ ਜਿਹੜੇ ਸਮਾਜ ਦੀ ਸਾਨੂੰ ਪਿਛਲੇ 100 ਸਾਲ ਤੋਂ ਆਦਤ ਪੈ ਰ ਗਈ ਸੀ ਉਹ ਸਮਾਜ ਬਦਲੇਗਾ ਫਿਰ 100 200 ਸਾਲ ਤੱਕ ਅਗਲਾ ਸਮਾਜ ਚੱਲੇਗਾ ਹੈਨਾ ਤੇ ਜੇ ਤੁਸੀਂ ਕਹੋਗੇ ਤਾਂ ਐਕਚੁਅਲੀ ਇੱਕ ਗੱਲ ਮੈਂ ਇਹਦੇ ਨਾਲ ਹੋਰ ਕਹਿਣਾ ਚਾਹੁੰਦਾ ਕਿਉਂਕਿ OTT ਵਿੱਚ ਜੋ ਨਵੇਂ ਬੰਦੇ ਨੇ ਉਹ ਵਲਗਰਟੀ ਨੂੰ ਲੈ ਕੇ ਸਸਤਾਪਨ ਨੂੰ ਲੈ ਕੇ ਬਹੁਤ ਜੱਦੀ ਪ੍ਰਸਿੱਧੀ ਹਾਸਲ ਕਰਨਾ ਚਾਹੁੰਦੇ ਆ ਹੈਨਾ ਤਾਂ ਉਹ ਜਿਆਦੇ ਵੱਡੇ ਪ੍ਰੋਜੈਕਟ ਨਹੀਂ ਬਣਾਉਂਦੇ ਜ਼ਿਆਦਾ ਉਹੋ ਜਿਹੇ ਵਲਗਰ ਪ੍ਰੋਜੈਕਟ ਬਣਾ ਕੇ ਹੀ ਗੇਮ ਕਰ ਜਾਂਦੇ ਆ ਹੈਨਾ ਇੱਕਦਮ ਕਿਉਂਕਿ ਉੱਥੇ ਸਾਰਾ ਸਿਸਟਮ ਫ੍ਰੀ ਆ ਪਰ ਕੁਝ ਟਾਈਮ ਬਾਅਦ ਜਦੋਂ ਲੋਕ ਹਰ ਚੀਜ਼ ਤੋਂ ਅੱਕ ਜਾਂਦੇ ਆ ਤਾਂ ਫਿਰ ਉਹਦੇ ਵਿੱਚ ਕ੍ਰੀਏਟਿਵ ਲੋਕ ਵੀ ਆਉਣਗੇ ਤੇ ਵਨ ਸਵਨੀਆਂ ਕ੍ਰੀਏਟਿਵਿਟੀਆਂ ਵੀ OTT ਸੈਕਟਰ ਤੇ ਜ਼ਰੂਰ ਆਉਣਗੀਆਂ ਆਉਣ ਵਾਲੇ ਸਾਲਾਂ 'ਚ